ਥੋੜੇ ਦਿਨ ਪਹਿਲਾਂ ਨਵੀਂ ਪਾਰਟੀ Punjab ਦੇ ਵਿੱਚ ਬਣੀ ਹੈ, ਉਹ ਪਾਰਟੀ ਬਣਨੀ ਚਾਹੀਦੀ ਸੀ, ਲੋੜ ਹੈ ਪਾਰਟੀ ਨੂੰ?
ਪਾਰਟੀਆਂ ਪੋਲਟੀਆਂ ਕੋਈ ਖਾਸ ਮਾਇਨੇ ਨਹੀਂ ਰੱਖਦੀਆਂ, ਪਾਰਟੀਆਂ ਖਤਮ ਹੁੰਦੀਆਂ ਰਹਿੰਦੀਆਂ ਨੇ। ਉਹਦੇ ਕਾਰਨ ਇਹ ਜ਼ਰੂਰ ਹੁੰਦਾ ਵੀ ਇੱਕ ਪਾਰਟੀ ਜਿਹੜੀ ਕੋਈ ਸਾਡੀ ਨੁਮਾਇੰਦਗੀ ਕਰਦੀ ਹੈ ਨਾ, ਜਦੋਂ ਉਹ ਡਾਊਨ ਜਾ ਰਹੀ ਆ ਤੇ ਦੂਜਿਆਂ ਨੂੰ ਇਹ ਹੁੰਦਾ ਵੀ ਇਹ ਹੁਣ ਗਰਾਊਂਡ ਜਿਹੜੀ ਆ ਖਾਲੀ ਪਈ ਆ, ਸਿੱਖ ਸਪੇਸ ਜਿਹੜੀ ਉਹ ਖਾਲੀ ਪਈ, ਇਹਨੂੰ ਅਸੀਂ ਭਰ ਲਈਏ। ਜਾਂ ਤਾਂ ਸਿੱਖ ਰਾਜਨੀਤੀ ਕਰ ਲਓ ਜਾਂ ਦੂਜੀ ਰਾਜਨੀਤੀ ਕਰ ਲਓ। ਸਿੱਖ ਰਾਜਨੀਤੀ ਇੱਕ ਪਾਸੇ ਛੱਡ ਦਿਓ, ਦੂਜੀ ਕਰ ਲਓ। ਜੇ ਦੂਜੀ ਕਰਨੀ ਹੈ ਤੇ ਸਿੱਖ ਰਾਜਨੀਤੀ ਛੱਡ ਦਿਓ, ਜੇ ਸਿੱਖ ਰਾਜਨੀਤੀ ਕਰਨੀ ਹੈ ਤੇ ਦੂਜੀ ਨਾ ਕਰੋ, ਫੇਰ ਜਾ ਕੇ ਕਾਮਯਾਬੀ ਕੋਈ ਵੀ Punjab ਦਾ ਭਲਾ ਕਰਨ ਵਾਲੀ ਪਾਰਟੀ ਜਿਹੜੀ ਅੱਗੇ ਆਊਗੀ। ਅਸੀਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ, ਉਹਦੇ ਤੇ ਅਸੀਂ ਕੁਝ ਕਰ ਨਹੀਂ ਸਕੇ, ਅਸੀਂ ਸੌਦੇ ਸਾਧ ਦੀਆਂ ਫਿਲਮਾਂ ਚਲਵਾਈਆਂ, ਸਾਰੀਆਂ ਉਹਨਾਂ ਨੇ ਗਲਤੀਆਂ ਮੰਨ ਲਈਆਂ, ਆਪਣੀ ਝੋਲੀ 'ਚ ਪਾ ਲਈਆਂ। ਪਰ ਉਦੋਂ ਬਾਅਦ ਜਿਹੜਾ ਜਥੇਦਾਰਾਂ ਨੇ ਉਹਨਾਂ ਨੂੰ ਫੈਸਲਾ ਸੁਣਾਇਆ ਕਿ ਉਹ ਉਹਦੇ ਤੇ ਪੂਰਾ ਉਤਰ ਗਏ ਨੇ, ਉਹ ਲੋਕਾਂ ਕੋਲ ਸਹਿਯੋਗ ਮੰਗਦੇ ਨੇ। ਇਹ ਜਿਹੜੀ ਲੀਡਰਸ਼ਿਪ ਆ ਇਹ ਅਗਵਾਈ ਕਰਨ ਦੇ ਯੋਗ ਨਹੀਂ ਰਹਿ ਗਈ, ਉਹਨਾਂ ਦੇ ਪਾਸੇ ਹਟ ਜਾਣਾ ਚਾਹੀਦਾ ਸੀ ਵੀ ਨਵੀਂ ਲੀਡਰਸ਼ਿਪ ਆ ਜਾਊਗੀ, ਜਿਹੜੀ ਯੋਗ ਹੋਊਗੀ ਉਹ ਆਪੇ ਕੰਮ ਕਰੂਗੀ। ਉਹ ਫਿਰ ਵੀ ਜਥੇਦਾਰਾਂ ਦੀ ਜਿਹੜੀ ਕਮੇਟੀ ਬਣਾਈ ਉਹਨੂੰ ਪਾਸੇ ਕਰਕੇ ਸੱਤ ਮੈਂਬਰੀ ਕਮੇਟੀ ਬਣਾਈ ਆ ਨਾ ਵੀ ਇਹ ਭਰਤੀ ਕਰੂਗੀ, ਭਰਤੀ ਤੇ ਖੁਦ ਕਰ ਰਹੇ ਨੇ। ਫਿਰ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਿਆ ਕਿੱਥੇ ਆ? ਜਿਹੜਾ ਤੁਹਾਡੇ ਘਰੇ ਫਕਰੇ ਕੌਮ ਦਾ ਉਹਨਾਂ ਨੂੰ ਮਾਡਲ ਦਿੱਤਾ, ਉਹ ਵਾਪਸ ਕਰ ਰਹੇ ਨੇ? ਨਹੀਂ ਅਜੇ ਕੀਤਾ। ਤੇ ਜਦੋਂ ਤੁਸੀਂ ਵਾਪਸ ਹੀ ਨਹੀਂ ਕੀਤਾ, ਇਹਦਾ ਮਤਲਬ ਵੀ ਤੁਸੀਂ ਉੱਤੋਂ ਉੱਤੋਂ ਇਹ ਗੱਲ ਕਰਕੇ ਤੇ ਤੁਸੀਂ ਦੁਬਾਰਾ ਸਾਰਾ ਕੁਝ ਉਵੇਂ ਹੀ ਗਲਬਾ ਪਾਉਣਾ ਚਾਹੁੰਦੇ ਹੋ। ਉਹ ਨਹੀਂ ਕਿਤੇ ਵੀ ਪੈਣਾ। ਜਿਸ ਬੰਦੇ ਨੂੰ ਇੱਕ ਵਾਰੀ ਤਨਖਾਹ ਲੱਗ ਜੇ ਨਾ ਅਕਾਲ ਤਖਤ ਸਾਹਿਬ ਤੋਂ, ਪੰਥ ਚੋਂ ਛੇਕਿਆ ਜਾਵੇ, ਉਹਦਾ ਹਸਰ ਜਿਹੜਾ ਆ ਬਹੁਤਾ ਵਧੀਆ ਨਹੀਂ ਹੁੰਦਾ। ਕਈ ਪਰਿਵਾਰ ਨੇ, ਤੁਸੀਂ ਦੇਖ ਲਓ, ਬੂਟਾ ਸਿੰਘ ਦਾ ਪਰਿਵਾਰ ਸੀ, ਗਿਆਨੀ ਜੈਲ ਸਿੰਘ ਦਾ ਪਰਿਵਾਰ ਸੀ, ਅੱਜ ਕਿੱਥੇ ਨੇ?
ਵੱਖਰੀ ਪਾਰਟੀ ਜਿਵੇਂ ਹੁਣ ਬਣੀ ਆ Punjab ਦੇ ਵਿੱਚ, ਥੋੜੇ ਦਿਨ ਪਹਿਲਾਂ ਨਵੀਂ ਪਾਰਟੀ Punjab ਦੇ ਵਿੱਚ ਬਣੀ ਹੈ, ਉਹ ਪਾਰਟੀ ਬਣਨੀ ਚਾਹੀਦੀ ਸੀ, ਲੋੜ ਹੈ ਪਾਰਟੀ ਨੂੰ Punjab ਨੂੰ ਪਾਰਟੀ?
ਦੇਖੋ, ਹਮੇਸ਼ਾ ਪਾਰਟੀਆਂ ਵੀ ਇੱਕ ਘਰ ਤੋਂ ਵੀ ਦੋ ਹੁੰਦੇ ਰਹਿੰਦੇ ਆ, ਦੋ ਤੋਂ ਚਾਰ ਵੀ ਹੋ ਜਾਂਦੇ ਆ। ਤੇ ਪਾਰਟੀਆਂ ਪੁਲਟੀਆਂ ਬਣਨੀਆਂ ਢੱਠਣੀਆਂ, ਪਾਰਟੀਆਂ ਬਣਨੀਆਂ ਢੱਠਣੀਆਂ, ਕਿਉਂਕਿ ਦੇਸ਼ ਵੀ ਬਣਦੇ ਨੇ, ਕਈ ਦੇਸ਼ ਨਵੇਂ ਬਣਦੇ ਨੇ ਤੇ ਕਈ ਖਤਮ ਹੋ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਪਾਰਟੀਆਂ ਨਵੀਆਂ ਵੀ ਬਣਦੀਆਂ ਰਹਿੰਦੀਆਂ ਹੁੰਦੀਆਂ ਨੇ। ਉਹਨਾਂ ਝਾੜੂ ਪਾਰਟੀ ਕਿਸੇ ਦੇਖੀ ਸੀ? ਅੱਜ ਤੋਂ ਮੇਰਾ ਦਸ ਬਾਰਾਂ ਸਾਲ ਪਹਿਲਾਂ ਹੀ ਆਈ ਆ ਤੇ ਅੱਜ ਉਹ ਦੋ ਸਟੇਟਾਂ 'ਚ ਰਾਜ ਵੀ ਕਰ ਰਹੀ ਆ ਤੇ ਹੋਰ ਵੀ ਆਪਣੀ ਹੋਂਦ ਅੱਗੇ ਵੀ ਵਿਖਾ ਰਹੀ ਆ। ਤੇ ਇਸ ਵਾਸਤੇ ਪਾਰਟੀਆਂ ਪੂਲਟੀਆਂ ਕੋਈ ਖਾਸ ਮਾਇਨੇ ਨਹੀਂ ਰੱਖਦੀਆਂ, ਪਾਰਟੀਆਂ ਖਤਮ ਹੁੰਦੀਆਂ ਰਹਿੰਦੀਆਂ ਨੇ। ਉਹਦੇ ਕਾਰਨ ਇਹ ਜ਼ਰੂਰ ਹੁੰਦਾ ਵੀ ਇੱਕ ਪਾਰਟੀ ਜਿਹੜੀ ਕੋਈ ਸਾਡੀ ਨੁਮਾਇੰਦਗੀ ਕਰਦੀ ਹੈ ਨਾ, ਜਦੋਂ ਉਹ ਡਾਊਨ ਜਾ ਰਹੀ ਆ ਤੇ ਦੂਜਿਆਂ ਨੂੰ ਇਹ ਹੁੰਦਾ ਵੀ ਇਹ ਹੁਣ ਗਰਾਊਂਡ ਜਿਹੜੀ ਆ ਖਾਲੀ ਪਈ ਆ, ਸਿੱਖ ਸਪੇਸ ਜਿਹੜੀ ਉਹ ਖਾਲੀ ਪਈ, ਇਹਨੂੰ ਅਸੀਂ ਭਰ ਲਈਏ। ਪਰ ਇਸ ਤਰ੍ਹਾਂ ਭਰੀ ਨਹੀਂ ਜਾਣੀ ਇਹ, ਕਿਉਂਕਿ ਉਹਦੇ ਵੀ ਕੁਝ ਵੱਖਰੇ ਨਿਯਮ ਸਾਰਾ ਕੁਝ ਹੋਣਾ ਚਾਹੀਦਾ ਆ ਹੁਣ ਸਾਰੇ ਹੀ ਇਸ ਗੱਲ ਤੇ ਆ ਵੀ ਆਪਾਂ ਪਾਰਟੀ ਬਣਾ ਲਓ, ਸ਼੍ਰੋਮਣੀ ਕਮੇਟੀ ਇਲੈਕਸ਼ਨ ਲੜ ਲਓ, ਸ਼੍ਰੋਮਣੀ ਕਮੇਟੀ ਤੇ ਆਪਣੇ ਕਬਜ਼ਾ ਜਮਾ ਲਓ, ਉਦੋਂ ਮਗਰੋਂ ਆਪਾਂ ਸਰਕਾਰ ਬਣਾ ਲਾਂਗੇ।
ਜੀ।
ਇਹ ਚੀਜ਼ ਨੂੰ ਲੈ ਕੇ ਕਿਉਂ ਪੁਰਾਣੀਆਂ ਚੀਜ਼ਾਂ ਦੇਖਦੇ ਰਹੇ ਨੇ, ਪਰ ਅੱਗੇ ਵਾਸਤੇ ਉਹ ਨਹੀਂ ਹੋਣਾ। ਹੁਣ ਹੁਣ ਹਾਲਾਤ ਜਿਹੜੇ ਉਹ ਹੋ ਨਹੀਂ ਰਹੇ, ਬਿਲਕੁਲ ਬਦਲ ਚੁੱਕੇ ਨੇ।
ਜਿਹੜਾ akali dal ਆ, ਜਿਹੜਾ ਸਾਡੀ ਨੁਮਾਇੰਦਗੀ ਕਰਦਾ ਸੀ, ਉਹ ਮੁੜ ਕੇ akali dal ਤੋਂ ਬਾਦਲ akali dal ਕੇ ਅੱਜ ਬਿਲਕੁਲ ਜ਼ੀਰੋ ਤੇ ਆ ਚੁੱਕਿਆ ਆ। ਇਸ ਵਾਸਤੇ ਹੀ ਸਾਰੇ ਦੇਖ ਰਹੇ ਨੇ, ਇਕੱਲੇ ਇੱਕ ਹੀ ਨਹੀਂ, ਇਕੱਲੇ ਵਾਰਸ Punjab ਦੇ ਅਕਾਲੀ ਜਿਹੜਾ akali dal ਬਣੇ ਉਹੀ ਨਹੀਂ, ਹੋਰ ਵੀ ਬਹੁਤ ਨੇ ਜਿਹੜੇ ਆਪਣੀ ਜ਼ਮੀਨ ਤਲਾਸ਼ ਰਹੇ ਨੇ। ਤੇ ਮੈਂ ਇਹ ਜ਼ਰੂਰ ਕਹੂੰਗਾ ਵੀ ਤੁਸੀਂ ਰਾਜਨੀਤੀ ਕਰਨੀ, ਇੱਕ ਰਾਜਨੀਤੀ ਕਰੋ, ਜਾਂ ਤਾਂ ਸਿੱਖ ਰਾਜਨੀਤੀ ਕਰ ਲਓ ਜਾਂ ਦੂਜੀ ਰਾਜਨੀਤੀ ਕਰ ਲਓ। ਸਿੱਖ ਰਾਜਨੀਤੀ ਇੱਕ ਪਾਸੇ ਛੱਡ ਦਿਓ, ਦੂਜੀ ਕਰ ਲਓ। ਜੇ ਦੂਜੀ ਕਰਨੀ ਹੈ ਤੇ ਸਿੱਖ ਰਾਜਨੀਤੀ ਛੱਡ ਦਿਓ, ਜੇ ਸਿੱਖ ਰਾਜਨੀਤੀ ਕਰਨੀ ਹੈ ਤੇ ਦੂਜੀ ਨਾ ਕਰੋ, ਫੇਰ ਜਾ ਕੇ ਕਾਮਯਾਬੀ। ਕੋਈ ਵੀ Punjab ਦਾ ਭਲਾ ਕਰਨ ਵਾਲੀ ਪਾਰਟੀ ਜਿਹੜੀ ਅੱਗੇ ਆਊਗੀ, ਉਹ ਤਾਂ ਹੀ ਆਊਗੀ ਜੋ ਇੱਕ ਰਾਜਨੀਤੀ ਵੱਲ ਹੋਊਗੀ।
ਪਰ ਜੇ ਸਿੱਖ ਸਿੱਖਾਂ ਦੀ ਗੱਲ ਕਰ ਰਹੇ ਹੋ, ਸਿੱਖਾਂ ਦੀ ਗੱਲ ਕਰੋ, ਪਰ ਜਿਹੜੇ ਦੂਜੇ ਲੋਕ ਆ Punjab ਦੇ ਵਿੱਚ, ਹਿੰਦੂ ਤਾਂ ਹੋਣ ਜਾਂ ਮੁਸਲਮਾਨ ਹੋਣ, ਉਹ ਇਹ ਗੱਲ ਕਹਿਣਗੇ ਫਿਰ ਸਿੱਖਾਂ ਦੀ ਪਾਰਟੀ ਆ, ਸਿੱਖਾਂ ਦੀ ਗੱਲ ਕਰ ਰਹੇ ਆ।
ਨਹੀਂ, ਗੱਲ ਸਿੱਖਾਂ ਦੀ ਨਹੀਂ ਹੋ ਰਹੀ, ਗੱਲ ਸਿੱਖ ਰਾਜਨੀਤੀ ਦੀ ਹੋ ਰਹੀ ਆ। ਹੁਣ ਜਿਹੜਾ ਸਾਡਾ ਸ਼੍ਰੋਮਣੀ akali dal ਆ ਅੱਜ ਤੋਂ ਸੌ ਸਾਲ ਤੋਂ ਉੱਤੇ ਹੋ ਗਿਆ, ਚਾਰ ਇੱਕ ਸੌ ਚਾਰ ਸਾਲ ਹੋ ਗਏ ਬਣੇ ਨੂੰ।
ਜੀ,
ਉਹ ਇਸ ਵਾਸਤੇ ਹੀ ਬਣਿਆ ਸੀ ਵੀ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਨੀ, ਜਿੰਨਾ ਕਿਸੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਖੜਨਾ, Punjab ਦੇ ਮਸਲਿਆਂ ਤੇ ਖੜਨਾ। ਕਿਹੜੀ ਲੜਾਈ ਆ ਜਿਹੜੀ ਅੱਜ ਤੋਂ ਤੀਹ ਸਾਲ ਪਹਿਲਾਂ akali dal ਨਹੀਂ ਸੀ ਲੜਦਾ? ਪਾਣੀਆਂ ਦੇ ਮਸਲੇ ਤੇ ਲੜਾਈ ਲੜਦਾ ਸੀ, Punjab ਦੇ ਮਸਲੇ ਤੇ ਲੜਾਈ ਲੜਦਾ ਸੀ, ਜਿਹੜਾ ਚੰਡੀਗੜ੍ਹ Punjab ਦੇ ਮਸਲੇ ਤੇ ਲੜਾਈ ਲੜੀ ਜਾਂਦੀ ਸੀ, ਜਿਹੜਾ ਭਾਖੜਾ ਦਾ ਮਸਲਾ ਉਹਦੇ ਤੇ ਲੜੀ ਜਾਂਦੀ ਸੀ, ਐਮਰਜੈਂਸੀ ਵੇਲੇ akali dal ਨੇ ਲੜਾਈ ਲੜੀ ਸਭ ਤੋਂ ਵੱਧ। ਸਾਰੀਆਂ ਲੜਾਈਆਂ akali dal ਹੀ ਲੜਦਾ। akali dal ਇੱਕ ਉਹ ਨੁਮਾਇੰਦਾ ਜਥੇਬੰਦੀ ਸਿੱਖਾਂ ਦੀ ਆ, ਪਰ ਉਹ ਸਾਰਿਆਂ ਨੂੰ ਨਾਲ ਲੈ ਕੇ Punjab ਵਾਸਤੇ ਲੜਦੀ ਆ, ਕਿਉਂਕਿ Punjab ਸਟੇਟ ਸਾਰਿਆਂ ਦੀ ਸਾਂਝੀ ਆ, ਉਹ ਹਿੰਦੂਆਂ ਦੀ ਵੀ ਆ, ਮੁਸਲਮਾਨਾਂ ਦੀ ਵੀ ਆ, ਸਿੱਖਾਂ ਦੀ ਵੀ ਆ, ਈਸਾਈਆਂ ਦੀ ਵੀ ਆ। ਤੇ ਇਸ ਵਾਸਤੇ ਕੱਲਾ ਨਾ ਉਹ ਜ਼ਰੂਰ ਸਿੱਖਾਂ ਦੀ ਉਹ ਰਾਜਨੀਤੀ ਆ।
ਹੂੰ
ਸਿੱਖਾਂ ਦੀ ਰਾਜਨੀਤੀ ਉੱਥੋਂ ਤੱਕ ਰਹਿ ਗਈ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆ, ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਆ, ਤੇ ਬਾਕੀ ਨਾਲ ਨਾਲ ਉਹਦੇ ਜਿਹੜਾ ਬਾਕੀ ਸਾਰਾ ਦੇਖਣਾ ਉਹ ਸਾਡਾ ਫਰਜ਼ ਬਣਦਾ ਆ।
ਜੀ, ਕਿਵੇਂ ਆਪਾਂ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਫੈਸਲਾ ਸੁਣਾਇਆ ਜਾਂਦਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਨਾਂ ਨੂੰ ਦੀਆਂ ਕਮੀਆਂ ਗਿਣਾਈਆਂ ਜਾਂਦੀਆਂ ਨੇ, ਜੋ ਉਹਨਾਂ ਨੇ ਬੱਜਰ ਗੁਨਾਹ ਉਹਨਾਂ ਤੋਂ ਹੋਏ ਪਿਛਲੇ ਸਮੇਂ ਦੇ ਵਿੱਚ, ਜੋ ਰਾਜ ਦੇ ਵਿੱਚ ਸੀਗੇ, ਉਹਨਾਂ ਨੇ ਸਵੀਕਾਰ ਕੀਤੀਆਂ ਨੇ ਕਿ ਸਾਥੋਂ ਗੁਨਾਹ ਹੋਏ ਆ। ਹੁਣ ਉਹਨਾਂ ਨੇ ਕਈ ਵੀ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਅਸੀਂ ਜਿਹੜੇ ਕਮੀਆਂ ਰਹੀਆਂ ਸਵੀਕਾਰ ਕੀਤੀਆਂ ਨੇ, ਸਾਨੂੰ ਹੁਣ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਸ਼੍ਰੋਮਣੀ akali dal ਨੂੰ ਦੁਬਾਰਾ ਖੜਾ ਕਰਨ ਦੇ ਵਿੱਚ ਸਟੇਬਲ ਹੋਣਾ ਚਾਹੀਦਾ।
ਜਦੋਂ ਉਹਨਾਂ ਨੇ ਦੋ ਦਸੰਬਰ ਨੂੰ ਸਾਰਾ ਕੁਝ ਮੰਨ ਲਿਆ ਵੀ ਆ ਅਸੀਂ ਗਲਤੀਆਂ ਕੀਤੀਆਂ ਨੇ, ਅਸੀਂ ਬਾਈਬਲ ਵਾਲੀ ਗਲਤੀ ਵੀ ਕੀਤੀ, ਅਸੀਂ ਬਰਗਾੜੀ ਵਾਲੀ ਵੀ ਕਰੀ ਆ, ਅਸੀਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਉਹਦੇ ਤੇ ਅਸੀਂ ਕੁਝ ਕਰ ਨਹੀਂ ਸਕੇ, ਅਸੀਂ ਸੌਦੇ ਸਾਹਿਬ ਦੀਆਂ ਫਿਲਮਾਂ ਚਲਵਾਈਆਂ, ਸਾਰੀਆਂ ਉਹਨਾਂ ਨੇ ਗਲਤੀਆਂ ਮੰਨ ਲਈਆਂ, ਆਪਣੀ ਝੋਲੀ 'ਚ ਪਾ ਲਈਆਂ। ਪਰ ਉਦੋਂ ਬਾਅਦ ਜਿਹੜਾ ਜਥੇਦਾਰਾਂ ਨੇ ਉਹਨਾਂ ਨੂੰ ਫੈਸਲਾ ਸੁਣਾਇਆ ਕਿ ਉਹ ਉਹਦੇ ਤੇ ਪੂਰਾ ਉਤਰ ਗਏ ਨੇ, ਉਹ ਲੋਕਾਂ ਕੋਲ ਸਹਿਯੋਗ ਮੰਗਦੇ ਨੇ। ਫਿਰ ਜਥੇਦਾਰਾਂ ਨੇ ਇੱਕ ਗੱਲ ਹੋਰ ਕਹੀ ਸੀ ਉਹਨਾਂ ਨੂੰ ਵੀ ਇਹ ਜਿਹੜੀ ਲੀਡਰਸ਼ਿਪ ਆ ਇਹ ਅਗਵਾਈ ਕਰਨ ਦੇ ਯੋਗ ਨਹੀਂ ਰਹਿ ਗਈ, ਉਹਨਾਂ ਦੇ ਪਾਸੇ ਹਟ ਜਾਣਾ ਚਾਹੀਦਾ ਸੀ ਵੀ ਨਵੀਂ ਲੀਡਰਸ਼ਿਪ ਆ ਜਾਊਗੀ, ਜਿਹੜੀ ਯੋਗ ਹੋਊਗੀ ਉਹ ਆਪੇ ਕੰਮ ਕਰੂਗੀ। ਉਹ ਫਿਰ ਵੀ ਜਥੇਦਾਰਾਂ ਦੀ ਜਿਹੜੀ ਕਮੇਟੀ ਬਣਾਈ ਉਹਨੂੰ ਪਾਸੇ ਕਰਕੇ ਸੱਤ ਮੈਂਬਰੀ ਕਮੇਟੀ ਬਣਾਈ ਹੈ ਨਾ ਵੀ ਇਹ ਭਰਤੀ ਕਰੂਗੀ, ਭਰਤੀ ਤੇ ਖੁਦ ਕਰ ਰਹੇ ਨੇ। ਫਿਰ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਿਆ ਕਿੱਥੇ ਆ?
ਇਹ ਵਿਰਸੇ ਵਲਟੋਹੇ ਨੂੰ ਜਿਹੜਾ ਇਹਨਾਂ ਨੇ ਇੱਕ ਆਦੇਸ਼ ਦਿੱਤਾ ਸੀ ਜਥੇਦਾਰਾਂ ਨੇ ਵੀ ਇਹਨੂੰ ਪਾਰਟੀ ਚੋਂ ਦਸ ਸਾਲਾਂ ਵਾਸਤੇ ਕੱਢ ਦਿਓ, ਇਹਨਾਂ ਨੇ ਕੱਢਿਆ ਉਹਨੂੰ? ਨਹੀਂ ਕੱਢਿਆ। ਉਹਦੇ ਕੋਲ ਅਸਤੀਫਾ ਲੈ ਲਿਆ ਵਿੰਗੇ ਢੰਗ ਨਾਲ। ਉਹਨਾਂ ਨੇ ਕਿਹਾ ਸੀ ਸੁਖਬੀਰ ਬਾਦਲ ਦੋ ਦੋਸਤ ਉਹਨਾਂ ਨੂੰ ਵੀ ਤਿੰਨਾਂ ਦਿਨਾਂ ਬਾਅਦ ਸਾਰੇ ਜਣੇ ਅਸਤੀਫਾ ਦੇ ਕੇ ਆਉਣ। ਕੀ ਉਹਨੇ ਅਸਤੀਫਾ ਦੇ ਦਿੱਤਾ ਉਦੋਂ? ਹੁਣ ਇਹਨਾਂ ਨੇ ਉਹਦਾ ਅਸਤੀਫੇ ਦੀ ਗੱਲ ਕਰਕੇ ਲੈ ਕੇ ਅਸਤੀਫਾ ਪ੍ਰਵਾਨ ਕਰਕੇ ਤੇ ਇਹ ਗੱਲ ਕਹਿ ਦਿੱਤੀ ਵੀ ਇਹ ਤਾਂ ਹੁਣ ਜਿਹੜੀ ਟਰਮ ਪੂਰੀ ਹੋ ਚੁੱਕੀ ਸੀ, ਹੁਣ ਨਵੀਂ ਭਰਤੀ ਹੋਊ, ਉਦੋਂ ਬਾਅਦ ਨਵੇਂ ਪ੍ਰਧਾਨ ਦੀ ਚੋਣ ਕਰਾਂਗੇ। ਉਹਨਾਂ ਨੇ ਉੱਥੇ ਵੀ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸੀ ਠੁਕਰਾਇਆ, ਕਮੇਟੀ ਦੇ ਮਸਲੇ ਤੇ ਵੀ ਠੁਕਰਾਇਆ, ਵਿਰਸਾ ਸਿੰਘ ਵਲਟੋਹੇ ਵਾਲੇ ਮਸਲੇ ਤੇ ਵੀ ਠੁਕਰਾਇਆ, ਤੇ ਕਿਸ ਮੂੰਹ ਨਾਲ ਇਹ ਮੰਗਦੇ ਨੇ? ਦੂਜਾ ਇਹਨਾਂ ਨੇ ਹੁਣ ਹੋਰ ਨਵੀਂ ਗੱਲ ਕਰੀ, ਮੁਕਤਸਰ ਸਾਹਿਬ ਇਹਨਾਂ ਨੇ ਰੈਲੀ ਕਰੀ ਕਾਫੀ ਲੋਕਾਂ ਨੂੰ ਇਹਨਾਂ ਨੇ ਇਕੱਠਾ ਕੀਤਾ, ਕਿਉਂਕਿ ਇੱਕ ਪੁਰਾਣੀ ਪਾਰਟੀ ਆ, ਕੇਡਰ ਤਾਂ ਹੈਗਾ ਹੀ ਆ, ਇਕੱਠ ਤੇ ਪੰਜ ਸੱਤ ਹਜ਼ਾਰ ਬੰਦੇ ਦਾ ਇਕੱਠ ਕਰਨਾ ਇਹਨਾਂ ਵਾਸਤੇ ਕੋਈ ਮਾਮੂਲੀ ਗੱਲ ਨਹੀਂ।
ਜੀ,
ਉਹਦੇ ਵਿੱਚ ਇਹਨਾਂ ਨੇ ਇੰਨਾ ਕੁਝ ਕਰਕੇ, ਇੰਨਾ ਖਰਚਾ ਕਰਕੇ, ਉਹਨੂੰ ਰੈਲੀ ਨੂੰ ਕਰਕੇ ਤੇ ਉਹਦੇ ਚ ਮਤਾ ਕੀ ਪਾਸ ਕੀਤਾ ਵੀ ਉਹ ਲਿਆਏ ਲੋਕਾਂ ਤੋਂ ਹੱਥ ਖੜੇ ਕਰਵਾਏ ਸੰਗਤ ਤੋਂ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਵਾਲਾ ਜਿਹੜਾ ਵਾਰਡ ਅਕਾਲ ਤਖਤ ਸਾਹਿਬ ਦਾ ਉਹਨੂੰ ਮਿਲਿਆ ਆ ਫਖਰੇ ਕੌਮ, ਵੀ ਉਹ ਸਾਨੂੰ ਵਾਪਸ ਦਿੱਤਾ ਜਾਵੇ।
ਫਖਰੇ ਕੌਮ, ਹੂੰ
ਵੀ ਇਹ ਤੁਸੀਂ ਲੋਕਾਂ ਦਾ ਦਬਾਅ ਪਾਉਣਾ ਚਾਹੁੰਦੇ ਆ?
ਹੂੰ
ਇਹ ਸਮੇਂ ਦੀ ਤੁਸੀਂ ਪਹਿਲਾਂ ਤੇ ਸਮੇਂ ਦੀ ਚਾਲ ਨਾਲ ਚੱਲੋ ਵੀ ਜੋ ਉੱਥੋਂ ਹੁਕਮ ਆਏ ਉਹਨੂੰ ਪ੍ਰਵਾਨ ਕਰੋ। ਜਿਹੜਾ ਤੁਹਾਡੇ ਘਰੇ ਫਕਰੇ ਕੌਮ ਦਾ ਉਹਨਾਂ ਨੂੰ ਮਾਡਲ ਦਿੱਤਾ ਉਹ ਵਾਪਸ ਕਰ ਆਏ ਨੇ? ਨਹੀਂ ਅਜੇ ਕੀਤਾ। ਤੇ ਜਦੋਂ ਤੁਸੀਂ ਵਾਪਸ ਹੀ ਨਹੀਂ ਕੀਤਾ, ਇਹਦਾ ਮਤਲਬ ਵੀ ਤੁਸੀਂ ਉੱਤੋਂ ਉੱਤੋਂ ਇਹ ਗੱਲ ਕਰਕੇ ਤੇ ਤੁਸੀਂ ਦੁਬਾਰਾ ਸਾਰਾ ਕੁਝ ਉਵੇਂ ਹੀ ਗਲਬਾ ਪਾਉਣਾ ਚਾਹੁੰਦੇ ਹੋ। ਉਹ ਨਹੀਂ ਕਿਤੇ ਵੀ ਪੈਣਾ। ਜਿਸ ਬੰਦੇ ਨੂੰ ਇੱਕ ਵਾਰੀ ਤਨਖਾਹ ਲੱਗ ਜੇ ਨਾ ਅਕਾਲ ਤਖਤ ਸਾਹਿਬ ਤੋਂ, ਪੰਥ ਚੋਂ ਛੇਕਿਆ ਜਾਵੇ, ਉਹਦਾ ਹਸਰ ਜਿਹੜਾ ਆ ਬਹੁਤਾ ਵਧੀਆ ਨਹੀਂ ਹੁੰਦਾ। ਕਈ ਪਰਿਵਾਰ ਨੇ, ਤੁਸੀਂ ਦੇਖ ਲਓ, ਬੂਟਾ ਸਿੰਘ ਦਾ ਪਰਿਵਾਰ ਸੀ, ਗਿਆਨੀ ਜੈਲ ਸਿੰਘ ਦਾ ਪਰਿਵਾਰ ਸੀ, ਅੱਜ ਕਿੱਥੇ ਨੇ? ਬਰਨਾਲੇ ਸਰਜੀਤ ਸਿੰਘ ਬਰਨਾਲੇ ਦਾ ਪਰਿਵਾਰ ਸੀ, ਅੱਜ ਕਿੱਥੇ ਆ ਉਹ? ਹਾਸੀਏ ਤੇ ਨੇ ਨਾ ਸਾਰੇ, ਉਹ ਆਪਣੀ ਧਰਤੀ ਆਪਣੇ ਹਲਕੇ 'ਚ ਵੀ ਟੋਲਦੇ ਫਿਰਦੇ ਨੇ। ਤੇ ਇਹ ਜਿਹਾ ਕੁਛ ਇਹਨਾਂ ਨਾਲ ਹੋਣਾ, ਇਹ ਅਜੇ ਵੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਈ ਬੈਠੇ ਨੇ, ਉਹਨਾਂ ਨੂੰ ਇਹਨਾਂ ਨੇ ਨਹੀਂ ਮੰਨਿਆ।
ਅਕਾਲ ਤਖਤ ਸਾਹਿਬ ਇੱਕ ਸਰਵਉੱਚ ਸਿੱਖਾਂ ਦੇ ਲਈ, ਸਭ ਤੋਂ ਵੱਡਾ ਸਥਾਨ ਹੈ ਸਿੱਖਾਂ ਦੇ ਲਈ। ਅਕਾਲੀ ਫੂਲਾ ਸਿੰਘ ਜਥੇਦਾਰ ਸੀ ਤਾਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਸਜ਼ਾ ਸੁਣਾਈ ਸੀ ਕੋੜੇ ਮਾਰਨ ਦੀ, ਕੋੜੇ ਮਾਰਨ ਦੀ ਸਜ਼ਾ ਲੱਗੀ ਸੀ ਉਹਨਾਂ ਨੂੰ। ਉਹਨਾਂ ਨੇ ਸਿਰ ਨਵਾ ਕੇ ਉਹ ਸਜ਼ਾ ਸਵੀਕਾਰ ਕੀਤੀ ਸੀ ਔਰ ਉਹ ਖਰੇ ਵੀ ਉਤਰੇ ਸੀ ਉਹਨਾਂ ਚੀਜ਼ਾਂ ਦੇ ਉੱਪਰ। ਅੱਜ ਅਕਾਲ ਤਖਤ ਸਾਹਿਬ ਦੇ ਨਾਲ ਹੁਕਮਾਂ ਨੂੰ ਵੀ ਮੱਥਾ ਲਾਇਆ ਜਾ ਰਿਹਾ, ਅਕਾਲ ਤਖਤ ਸਾਹਿਬ ਦੇ ਨਾਲ ਵੀ ਮੱਥਾ ਲਾਇਆ ਜਾ ਰਿਹਾ। ਤੁਸੀਂ ਦੁਰਦਸ਼ਾ ਸੀ ਸੁਰਜੀਤ ਬਰਨਾਲੇ ਵਰਗਿਆਂ ਦੀ ਜਾਂ ਹੋਰ ਲੀਡਰ ਬੜੇ ਹੋਏ, ਗਿਆਨੀ ਜੈਲ ਸਿੰਘ ਵਰਗੇ, ਫਿਰ ਇਹ ਫਿਰ ਦੁਬਾਰੇ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ? ਜਦੋਂ ਪਤਾ ਹੈ ਵੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਉਹ ਮੰਨਣਾ ਹੀ ਪੈਣਾ।
ਜਦੋਂ ਤੁਸੀਂ ਅਕਾਲੀ ਫੂਲਾ ਸਿੰਘ ਦੀ ਗੱਲ ਕੀਤੀ ਹੈ ਜਥੇਦਾਰ ਦੀ, ਜਦੋਂ ਉਹਨਾਂ ਦਾ ਸਮਾਂ ਸੀ ਨਾ, ਉਹ ਪਾਵਰਫੁੱਲ ਸੀ ਉਹਨਾਂ ਕੋਲ ਇੱਕ ਪਾਵਰ ਸੀ, ਉਹਨਾਂ ਕੋਲ ਆਪਣਾ ਪੰਦਰਾਂ ਸੌ ਫੌਜੀ ਸੀ ਆਪ ਦਾ ਉਹਨਾਂ ਦਾ।
ਹੂੰ ਜੀ, ਹੂੰ
ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਦੇ ਅਧੀਨ ਨਹੀਂ ਸੀ, ਵੱਖਰਾ ਸੀ।
ਹੂੰ
ਉਹਦੀ ਆਪਣੀ ਜਿਹੜੀ ਹੋਂਦ ਹਸਤੀ ਆ ਉਹ ਵੱਖਰੀ ਸੀ, ਆਜ਼ਾਦ ਹਸਤੀ ਸੀ ਸਾਰੀ।
ਹੂੰ
ਉਦੋਂ ਉਹ ਸਾਰੇ ਫੈਸਲੇ ਆਪਣੇ ਅਨੁਸਾਰ ਲੈਂਦੇ ਸੀ, ਜੋ ਵੀ ਕਰਦੇ ਸੀ ਉਹ ਪੰਜਾਂ ਸਿੰਘਾਂ ਦੀ ਗੱਲਬਾਤ ਕਰਕੇ ਪੰਜ ਪਿਆਰਿਆਂ ਨੂੰ ਉਸ ਹਿਸਾਬ ਨਾਲ ਜਿਹੜੀ ਪੰਜ ਪ੍ਰਧਾਨੀ ਚੋਂ ਫੈਸਲੇ ਲੈ ਕੇ ਤੇ ਉਹ ਮੁੜ ਕੇ ਲਾਗੂ ਕਰਦੇ ਸੀ। ਉਹ ਲਾਗੂ ਉਹ ਕਰਦੇ ਸੀ ਜਿਹੜਾ ਤੇ ਇਸ ਤਰ੍ਹਾਂ ਹੀ ਠੀਕ ਹੋ ਗਿਆ ਠੀਕ ਆ, ਨਹੀਂ ਤੇ ਉਹਨਾਂ ਕੋਲ ਆਪਣੀ ਫੌਜ ਸੀਗੀ ਜਿਹੜੀ ਉਹ ਸੀਗੀ।
ਹੂੰ
ਪਰ ਅੱਜ ਜਿਹੜੇ ਅਕਾਲ ਤਖਤ ਸਾਹਿਬ ਨੇ, ਉਹ ਇਹੀ ਸ਼੍ਰੋਮਣੀ ਕਮੇਟੀ ਦੇ ਅਧੀਨ ਤੇ ਹੈਗੇ ਨੇ, ਉਦੋਂ ਗਾਂਹ ਬਾਦਲ ਪਰਿਵਾਰ ਕੇ ਅਧੀਨ ਨੇ, ਤੇ ਫਿਰ ਫੈਸਲੇ ਜਿਹੜੇ ਨੇ ਉਹ ਜਿਵੇਂ ਕਹਿਣਗੇ ਉਵੇਂ ਉਹ ਲੈ ਜਾਣਗੇ।
ਹੂੰ
ਉਦੋਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਜਿਹੜਾ ਉਹਨੂੰ ਮਾਫੀ ਦਿੱਤੀ ਸੀ ਸੌਦੇ ਵਾਲੇ ਸਾਹਿਬ ਨੂੰ ਗਿਆਨੀ ਗੁਰਬਚਨ ਸਿੰਘ ਹੋਣਾਂ ਨੇ, ਉਹ ਜਥੇਦਾਰ ਉਸ ਮੌਕੇ ਦੇ ਨੇ।
ਜੀ।
ਜਦੋਂ ਵਿਰੋਧ ਹੋਇਆ, ਸਿੱਖਾਂ ਨੇ ਵਿਰੋਧ ਕੀਤਾ ਤੇ ਇਹਨਾਂ ਨੂੰ, ਇਸ ਜਮਾਤ ਨੂੰ, ਇੱਕ ਧਿਰ ਨੂੰ ਉਹ ਮਾਫੀ ਵਾਪਸ ਲੈਣੀ ਪਈ ਮੁੜ ਕੇ।
ਹੂੰ ਹੂੰ
ਉਹ ਕੁਛ ਹੀ ਹੁਣ ਹੋ ਰਿਹਾ ਆ।
ਹੂੰ
ਜਿੰਨਾ ਕੁਛ ਹੁਣ ਕਰ ਰਹੇ ਨੇ, ਉਹ ਕੁਛ ਜੋ ਕੁਛ ਪਹਿਲੋਂ ਕਰ ਰਹੇ ਸੀ, ਉਹ ਕੁਛ ਇਹ ਕਰ ਰਹੇ ਨੇ। ਦੂਜੀ ਇੱਥੇ ਆਣ ਕੇ ਇੱਕ ਗੱਲ ਹੋਰ ਹੋਈ ਆ ਵੀ ਇਹ ਅਸਲ ਦੋ ਧੜਿਆਂ ਦੀ ਲੜਾਈ ਸੀ, ਇਹ ਇਹ ਪੰਥ ਦੀ ਲੜਾਈ ਨਹੀਂ ਸੀ।
ਹੂੰ
ਇਹ ਜਿਹੜੀ ਆ ਅਕਾਲ ਤਖਤ ਸਾਹਿਬ ਤੇ ਜਿਹੜੀ ਗਈ ਆ ਨਾ, ਇਹ ਦੋ ਧੜਿਆਂ ਦੀ ਚੌਧਰ ਦੀ ਲੜਾਈ ਸੀ, ਪੰਥ ਦੀ ਲੜਾਈ ਨਹੀਂ ਸੀ।
ਹੂੰ ਪਰ ਲੜਾਈ ਪੰਥ ਦੀ ਦਿਖਾਈ ਦਿਖਾਇਆ ਜਾ ਰਿਹਾ।
ਇਹਨੂੰ ਜਾਣ ਬੁੱਝ ਕੇ ਇਹਨੂੰ ਇਹਨੂੰ ਪੰਥ ਦੀ ਲੜਾਈ, ਸਭ ਤੋਂ ਪਹਿਲਾਂ ਸਾਡਾ ਇੱਕ ਸਟੇਟਮੈਂਟ ਆ ਜਦੋਂ ਇਹ ਲੜਾਈ ਸ਼ੁਰੂ ਹੋਈ ਆ ਵੀ ਇਹਨੂੰ ਪੰਥ ਦੀ ਲੜਾਈ ਨਾ ਬਣਾ ਦਿਓ, ਦੋ ਧੜਿਆਂ ਦੀ ਲੜਾਈ ਜੇ।
ਹੂੰ ਹੂੰ
ਤੇ ਉਹਨੂੰ ਦੋ ਧੜਿਆਂ ਦੀ ਲੜਾਈ ਨੂੰ ਵਿੰਗੇ ਟੇਢੇ ਢੰਗ ਨਾਲ ਕਰਕੇ ਇਹਨਾਂ ਨੇ ਉਹਨੂੰ ਪੰਥ ਦੀ ਲੜਾਈ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੱਤਾ।
ਪੰਥ ਨੂੰ ਵਰਤਿਆ ਜਾ ਰਿਹਾ।
ਬਿਲਕੁਲ, ਮੈਂ ਇਹ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਇਹ ਆਪਣੇ ਆਪ ਨੂੰ ਬਚਾਉਣ ਵਾਸਤੇ ਹੁਣ ਪੰਥ ਨੂੰ ਗੁੰਮਰਾਹ ਕਰ ਲਏ ਕਹਿ ਲਓ, ਜਿਵੇਂ ਮਰਜ਼ੀ ਆ ਕਹਿ ਲਓ, ਉਹ ਚੀਜ਼ ਆ।
ਹੂੰ
ਪਰ ਇਹ ਲੜਾਈ ਅੱਜ ਵੀ ਉਹੀ ਦੋ ਧੜਿਆਂ ਦੀ ਆ, ਚੌਧਰ ਦੀ ਲੜਾਈ ਆ। ਹੁਣ ਕੀ ਲੜਾਈ ਆ ਵੀ ਇਹ ਸਾਨੂੰ ਉਹ ਨਹੀਂ ਕਰ, ਮੈਂਬਰਸ਼ਿਪ ਨਹੀਂ ਕਰਨ ਦਿੰਦੇ, ਆਪੇ ਕਰ ਰਹੇ ਨੇ, ਸਾਨੂੰ ਨਹੀਂ ਨਾਲ ਲੈ ਰਹੇ।
ਹੂੰ
ਇੰਨੀ ਲੜਾਈ ਤਾਂ ਇੰਨੀ ਆ ਨਾ।
ਹੂੰ
ਤੇ ਦੋ ਧੜਿਆਂ ਦੀ ਲੜਾਈ ਜਿਹੜੀ ਆ, ਕਿਤੇ ਵੀ ਪੰਥ ਦੀ ਲੜਾਈ ਨਹੀਂ ਹੋ ਸਕਦੀ।
ਹੂੰ
ਵੱਡਾ ਹਿੱਸਾ ਪੰਥ ਦਾ ਜਿਹੜਾ ਆ ਇਹਨਾਂ ਤੋਂ ਪਾਸੇ ਆ।
ਜੀ
ਜੋ ਅਸਲੀ ਪੰਥਕ ਲੋਕ ਨੇ ਨਾ, ਉਹ ਇਹਨਾਂ ਤੋਂ ਪਾਸੇ ਨੇ। ਇੱਕ ਛੋਟਾ ਜਿਹਾ ਗਰੁੱਪ ਆ, ਉਹਦੇ ਦੋ ਬਣ ਗਏ ਨੇ, ਉਹਨਾਂ ਦੀ ਲੜਾਈ ਉਹ ਚੱਲੀ ਜਾਂਦੀ ਆ।
ਜੀ। ਇਹ ਇੱਕ ਖਾਲਸਾ ਜੀ, ਬੀਤੇ ਦਿਨਾਂ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਧਰਮ ਪਰਿਵਰਤਨ ਦਾ। ਸਾਢੇ ਤਿੰਨ ਲੱਖ ਦੇ ਕਰੀਬ ਆ ਲੋਕ ਜਿਹੜੇ ਉਹ ਮਾਝੇ ਏਰੀਆ ਦੇ ਵਿੱਚ, ਗੁਰਦਾਸਪੁਰ ਹੋਵੇ ਜਾਂ ਤਰਨ ਤਾਰਨ ਹੋਵੇ ਜਾਂ ਹੋਰ ਜੰਡਿਆਲਾ ਗੁਰੂ ਵਰਗੇ ਪਿੰਡ ਹੋਣ, ਉਹਨਾਂ ਪਿੰਡਾਂ ਦੇ ਵਿੱਚੋਂ ਸਾਢੇ ਤਿੰਨ ਲੱਖ ਆ ਜਿਹੜਾ ਪਿਛਲੇ ਦੋ ਸਾਲਾਂ ਦੇ ਵਿੱਚ ਧਰਮ ਪਰਿਵਰਤਨ ਕਰਕੇ ਈਸਾਈ ਬਣਿਆ। ਉਹ ਪ੍ਰਚਾਰ ਵੀ ਇਹ ਗੱਲ ਕਹੀ ਜਾ ਰਹੀ ਕਿ ਪ੍ਰਚਾਰ ਸਿੱਖੀ ਨੂੰ ਲੈ ਕੇ ਬਹੁਤ ਹੁੰਦਾ Punjab ਦੇ ਵਿੱਚ, ਵਿਦਿਆਲੇ Punjab ਦੇ ਵਿੱਚ ਬਣੇ ਹੋਏ ਆ, ਪਰ ਉਹ ਚੀਜ਼ਾਂ ਫਿਰ ਨੌਜਵਾਨਾਂ ਤੇ ਪ੍ਰਭਾਵ ਕਿਉਂ ਨਹੀਂ ਛੱਡ ਪਾਈਆਂ?
ਕੁਝ ਗੱਲਾਂ ਆਪਾਂ ਉੱਥੇ ਬੈਠੇ ਕਰਦੇ ਆਏ ਆ, ਉਵੇਂ ਵੀ ਹੁੰਦੀਆਂ ਨੇ, ਪ੍ਰਚਾਰ ਉਹਦਾ ਕੁਝ ਕੀਤਾ ਜਾਂਦਾ, ਹੁੰਦਾ ਕੁਝ ਹੋਰ ਆ।
ਹੂੰ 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 ਹੂੰ
ਪਰ ਸਿੱਖੀ ਜਿਹੜੀ ਆ ਨਾ ਅਸਲੀ, ਜੇ ਸਿੱਖੀ ਵੱਲ ਜਾਈਏ ਤਾਂ ਉਹ ਗਿਣਤੀ ਦੀ ਨਹੀਂ ਗੀ, ਸਿੱਖੀ ਕੁਆਲਿਟੀ ਦੀ ਆ।
ਜੀ ਹੂੰ ਹੂੰ
ਕੁਆਲਿਟੀ ਹੋਣੀ ਚਾਹੀਦੀ ਆ, ਕੁਆਲਿਟੀ ਦੇ ਵਿੱਚ ਸਾਰਾ ਕੁਝ ਹੀ ਆਊਗਾ।
ਹੂੰ
ਪੰਜਾਂ ਚੋਂ ਸ਼ੁਰੂ ਹੋ ਕੇ ਅੱਜ ਇੱਥੋਂ ਤੱਕ ਗਏ ਆ। ਜਿਹੜੇ ਲੋਕ ਲਾਲਚੀ ਨੇ, ਮੰਨ ਲਓ ਸਿੱਖੀ ਛੱਡ ਕੇ ਲਾਲਚੀ ਲੋਕ ਜਾ ਰਹੇ ਨੇ, ਲਾਲਚ 'ਚ ਹੀ ਜਾ ਰਹੇ ਹੋ, ਤੇ ਹੋਰ ਤੇ ਕੋਈ ਇਹ ਤੇ ਹੈ ਨਹੀਂ ਵੀ ਕੋਈ ਬਹੁਤ ਵਧੀਆ ਗੱਲ ਆ।
ਹੂੰ ਜੀ ਹੂੰ
ਕੱਲਾ ਲਾਲਚੀ ਆ ਨਾ ਵੀ ਸਾਡੇ ਬੱਚੇ ਉੱਥੇ ਚੰਗੇ ਪੜ੍ਹਾ ਦੇਣਗੇ, ਉਹ ਮੁਫਤ ਪੜ੍ਹਾ ਦੇਣਗੇ, ਉਹ ਕਰ ਦੇਣਗੇ, ਇਹ ਕਰ ਦੇਣਗੇ, ਇਹ ਜਿਹੀਆਂ ਗੱਲਾਂ ਨੇ ਨਾ।
ਹੂੰ ਪਰ ਸਿੱਖ ਸੰਸਥਾਵਾਂ ਜਿਹੜੀਆਂ Punjab ਦੇ ਵਿੱਚ ਹੈਗੀਆਂ ਨੇ, ਉਹ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ ਫਿਰ?
ਜਿਹੜਾ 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 ਅੱਜ ਸਿੱਖੀ ਨੂੰ ਛੱਡ ਕੇ ਸਿਰਫ ਲਾਲਚ ਪਿੱਛੇ ਜਾ ਰਿਹਾ ਆ, ਉਹ ਨਾ ਤੇ ਉਹਨਾਂ ਦਾ ਵੀ ਨਹੀਂ ਬਣਨਾ ਉਹਨੇ, ਤੇ ਉਹ ਸਿੱਖੀ ਦਾ ਵੀ ਕੀ ਸਵਾਰ ਦੂਗਾ।
ਹੂੰ ਹੂੰ ਹੂੰ
ਸਿੱਖਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹ ਪ੍ਰਚਾਰ ਕਰ ਰਹੀਆਂ ਨੇ, ਉਹ ਲੋਕਾਂ ਦੀ ਬਾਂਹ ਵੀ ਫੜ ਰਹੀਆਂ ਨੇ, ਪਰ ਜਿਹੜਾ ਹੁਣ ਲਾਲਚ ਵਾਸੀ ਆ ਕੇ ਜਾਂਦਾ ਉਹਦਾ ਤੇ ਕੋਈ ਹੱਲ ਹੀ ਕੋਈ ਨਹੀਂਗਾ, ਉਹ ਤੇ ਕੋਈ ਉਹਦਾ ਕੋਈ ਹੱਲ ਨਹੀਂਗਾ, ਨਾ ਉਹਦਾ ਕੋਈ ਦੀਨ ਆ, ਕੋਈ ਨਾ ਉਹਦਾ ਮਜ਼ਹਬ ਆ।
ਹੂੰ ਹੂੰ ਹੂੰ।
ਉਹ ਅੱਜ ਉੱਥੇ ਆ, ਕੱਲ ਨੂੰ ਉਹਨੂੰ ਹੋਰ ਕਿਸੇ ਨੇ ਕੋਈ ਉਦੋਂ ਵੱਡੀ ਆਫਰ ਦੇ ਦਿੱਤੀ, ਉਹਨੇ ਉਧਰ ਵਗ ਜਾਣਾ। ਆ ਵੋਟਾਂ ਵਾਲੀਆਂ ਪਾਰਟੀਆਂ ਦਾ ਹਾਲ ਹੋਇਆ ਪਿਆ, ਇਹ ਧਰਮ ਬਦਲਣ ਵਾਲਿਆਂ ਦਾ ਵੀ ਉੱਥੇ ਕੋਈ ਨਹੀਂ ਗਾ, ਇਹਦਾ ਇਹ ਤੋਂ ਵੱਧ ਕੁਝ ਨਹੀਂ ਗਾ।